ਸੌਦਾ ਸਾਧ ਨੂੰ ਪੈਰੋਲ ਮਿਲੇ ਇੱਕ ਪੂਰਾ ਦਿਨ ਲੰਘ ਚੁੱਕਿਆ, ਪਰ ਇਸ ਦੇ ਬਾਵਜੂਦ ਸਵਾਲ ਹੁਣ ਇਹ ਖੜਾ ਹੋ ਰਿਹਾ ਕਿ ਸਿੱਖਾਂ ਦੀ ਪੰਥਕ ਪਾਰਟੀ ਦੇ ਵੱਲੋਂ ਇੱਕ ਵੀ ਬਿਆਨ ਇਸ ਮੁਤਾਬਕ ਕਿਉਂ ਨਹੀਂ ਦਿੱਤਾ ਗਿਆ? ਇੱਕ ਵੀ ਪੰਥਕ ਪਾਰਟੀ ਦੇ ਆਗੂ ਨੇ ਇਸ ਬਾਬਤ ਬਿਆਨ ਕਿਉਂ ਨਹੀਂ ਦਿੱਤਾ? ਉਹ ਲੀਡਰ ਜਿਹੜੇ ਗੱਜ-ਗੱਜ ਕੇ ਕਹਿੰਦੇ ਆ ਕਿ ਅਸੀਂ ਪੰਥਕ ਧਿਰ ਆਂ, ਅਸੀਂ ਸਿੱਖਾਂ ਦੀ ਪੰਥਕ ਜਮਾਤ ਆ, ਅਸੀਂ ਪੰਜਾਬ ਦੀ ਖੇਤਰੀ ਪਾਰਟੀ ਆ, ਅਸੀਂ ਪੰਥਕ ਨੁਮਾਇੰਦੇ ਆ, ਉਹਨਾਂ ਨੁਮਾਇੰਦਿਆਂ ਨੇ, ਉਹਨਾਂ ਆਗੂਆਂ ਨੇ ਇੱਕ ਵਾਰ ਵੀ ਆਵਾਜ਼ ਕਿਉਂ ਨਹੀਂ ਚੱਕੀ ਕਿ ਸੌਦਾ ਸਾਧ ਨੂੰ ਦੁਬਾਰਾ ਪੈਰੋਲ ਦਿੱਤੀ ਗਈ ਹੈ? ਹਾਲਾਂਕਿ SGPC ਦੇ ਸਾਬਕਾ ਜਨਰਲ ਸਕੱਤਰ ਔਰ SGPC ਦੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਜ਼ਰੂਰ ਇੱਕ ਬਿਆਨ ਦਿੱਤਾ, ਪਰ ਗੁਰਚਰਨ ਸਿੰਘ ਗਰੇਵਾਲ ਦੇ ਇੱਕ ਬਿਆਨ ਨੂੰ ਸਮੂਹਿਕ ਅਕਾਲੀ ਦਲ ਦੇ ਬਿਆਨ ਸਮਝ ਕੇ ਪ੍ਰਵਾਨ ਕਰ ਲੈਣਾ ਚਾਹੀਦਾ। ਇੱਥੇ ਆ ਕੇ ਸਵਾਲ ਖੜਾ ਹੁੰਦਾ ਹੈ ਉਹਨਾਂ ਲੀਡਰਾਂ ਦਾ ਜਿਹੜੇ ਅਕਾਲੀ ਦਲ ਦੇ ਸਿਰਮੌਰ ਮੰਨੇ ਜਾਂਦੇ ਆ, ਜਿਹੜੇ ਅਕਾਲੀ ਦਲ ਦੇ ਉੱਚ ਕੋਟੀ ਦੇ ਲੀਡਰ ਮੰਨੇ ਜਾਂਦੇ, ਜਿਹੜੇ ਹੁਣ ਤੱਕ ਪੰਥਕ ਹੋਣ ਦੀਆਂ ਦੁਹਾਈਆਂ ਪਾਉਂਦੇ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਵੇਖ ਲਈਏ, ਭਾਵੇਂ ਪੱਤਰਕਾਰਾਂ ਸਾਹਮਣੇ ਪ੍ਰੈਸ ਕਾਨਫਰੰਸ ਦੌਰਾਨ ਦੇਖ ਲਈਏ, ਬੜੀ ਵਾਰ ਦੁਹਾਈ ਪਾਈ ਜਾਂਦੀ ਹੈ ਕਿ ਅਸੀਂ ਪੰਥਕ ਧਿਰ ਆਂ, ਅਸੀਂ ਪੰਥਕ ਪਾਰਟੀ ਹਾਂ। ਸੁਖਬੀਰ ਸਿੰਘ ਬਾਦਲ ਇੱਕ ਪੰਥਕ ਇਕੱਠ ਵਿੱਚ ਕਹਿੰਦੇ ਆ ਕਿ ਐਡੇ ਐਡੇ ਸਾਡੇ ਤੇ ਇਲਜ਼ਾਮ ਲੱਗੇ, ਤੁਸੀਂ ਸੋਚ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਐਂ ਕਰ ਸਕਦਾ? ਹਾਲਾਂਕਿ ਅਸੀਂ ਇਹ ਵੀ ਨਹੀਂ ਸੋਚ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਆਗੂ ਨੇ ਇਸ ਉੱਤੇ ਇਤਰਾਜ਼ ਹੀ ਨਹੀਂ ਚੁੱਕਿਆ ਕਿ ਸੌਦਾ ਸਾਧ ਨੂੰ ਦੁਬਾਰਾ ਪੈਰੋਲ ਦਿੱਤੀ ਗਈ ਹੈ। ਉਹ ਸੌਦਾ ਸਾਧ ਜਿਹਦਾ ਨਾਮ 2015 ਦੇ ਵਿੱਚ ਹੋਈਆਂ ਬੇਅਦਬੀਆਂ ਦੇ ਨਾਲ ਜੁੜਦਾ ਪਿਆ। ਐਸੇ ਮਾਮਲੇ ਨੂੰ ਲੈ ਕੇ ਮੌੜ ਬੰਬ ਧਮਾਕਾ ਵੀ ਉੱਥੇ ਹੀ ਖੜਾ ਆ, ਉੱਥੇ ਹੀ ਬੇਅਦਬੀ ਕਾਂਡ ਖੜਾ, ਉੱਥੇ ਹੀ ਬੁਰਜ ਜਵਾਹਰ ਸਿੰਘ ਦਾ ਗੁਰਦੁਆਰਾ ਸਾਹਿਬ ਖੜਿਆ ਔਰ ਉੱਥੇ ਹੀ ਜਿਹੜਾ ਸਰੂਪ ਚੋਰੀ ਹੋਇਆ ਉਸ ਚੀਜ਼ ਦਾ ਮਸਲਾ ਉਸੇ ਹੀ ਥਾਂ ਖੜਾ ਆ। ਉੱਥੇ ਹੀ ਉਹਨਾਂ ਨਾਲੀਆਂ ਨੂੰ ਵੇਖ ਕੇ ਅਜੇ ਵੀ ਲੋਕ ਹੌਕੇ ਭਰਦੇ ਆ ਕਿ ਇਹਨਾਂ ਨਾਲੀਆਂ ਦੇ ਵਿੱਚ ਪਾਵਨ ਅੰਗ ਖਿਲਰੇ ਪਏ ਹੋਏ ਸੀ, ਇਹਨਾਂ ਸੜਕਾਂ ਦੇ ਉੱਤੇ ਪਾਵਨ ਅੰਗ ਖਿਲਰੇ ਪਏ ਹੋਏ ਸੀ, ਇਹਨਾਂ ਦੀਵਾਰਾਂ ਦੇ ਉੱਤੇ ਪੋਸਟਰ ਲੱਗੇ ਹੋਏ ਸੀ ਜਿਹਦੇ ਉੱਤੇ ਗਾਲਾਂ ਲਿਖੀਆਂ ਸੀ, ਜਿਹਦੇ ਉੱਤੇ ਧਮਕੀਆਂ ਲਿਖੀਆਂ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ। ਪਰ ਤਾਂ ਵੀ ਪੰਥਕ ਨੁਮਾਇੰਦਿਆਂ ਨੇ ਇੱਕ ਵਾਰ ਵੀ ਆਵਾਜ਼ ਨਹੀਂ ਚੁੱਕੀ। ਯਾਨੀ ਕਿ ਇਹ ਮੰਨ ਲਈਏ ਕਿ ਪ੍ਰਦੀਪ ਕਲੇਰ ਦੇ ਜਿਹੜੇ ਇਲਜ਼ਾਮ ਸੀ ਉਹ ਵਿਚਾਰਨੇ ਜ਼ਰੂਰੀ ਹੈ। ਖੈਰ, ਇਹ ਇੱਕ ਪਾਸੇ ਰੱਖਦੇ ਹਾਂ, ਸੁਖਬੀਰ ਸਿੰਘ ਬਾਦਲ ਦੇ ਮਸਲੇ ਨੂੰ ਇੱਕ ਪਾਸੇ ਰੱਖਦੇ ਹਾਂ, ਅਕਾਲੀ ਦਲ ਦੇ ਮਸਲੇ ਨੂੰ ਇੱਕ ਪਾਸੇ ਰੱਖਦੇ ਹਾਂ, ਪਰ ਪੰਥ ਇਸ ਵੇਲੇ ਇਹ ਸਵਾਲ ਜ਼ਰੂਰ ਪੁੱਛਦਾ ਹੈ ਕਿ ਸਾਡੀ ਪੰਥਕ ਜਮਾਤ ਚੁੱਪ ਕਿਉਂ ਹੈ?
ਜਾਂ ਫਿਰ ਜਿਵੇਂ ਕਿ ਸਿੰਘ ਸਾਹਿਬ ਨੇ ਆਪਣੀ ਗੱਲ ਰੱਖੀ ਕਿ ਇਹ ਆਗੂ ਜਿਹੜੇ ਨੇ ਨੁਮਾਇੰਦਗੀ ਕਰਨ ਦਾ ਅਧਿਕਾਰ ਖੋ ਬੈਠੇ ਨੇ, ਕੀ ਇਹਦੇ ਵਿੱਚ ਫਿਰ ਸੱਚਾਈ ਹੈ? ਬਹੁਤ ਕੁਝ ਇਸ ਵੇਲੇ ਵਿਚਾਰ ਦਾ ਵਿਸ਼ਾ ਬਣਿਆ ਹੋਇਆ, ਪਰ ਵੱਡਾ ਸਵਾਲ ਤੇ ਇਹੀ ਖੜਦਾ ਪਿਆ ਕਿ ਕਿਉਂ ਅਜੇ ਤੱਕ ਕੋਈ ਬਿਆਨ ਕਿਉਂ ਨਹੀਂ ਆਇਆ, ਅਜੇ ਤੱਕ ਇਸ ਗੱਲ ਦੀ ਨਿਖੇਧੀ ਕਿਉਂ ਨਹੀਂ ਕੀਤੀ ਗਈ, ਕਿਉਂ ਇਸ ਮਾਮਲੇ ਦੇ ਉੱਤੇ ਅਕਾਲੀ ਲੀਡਰਸ਼ਿਪ ਚੁੱਪ ਹੈ, ਕਿਉਂ ਕੇਂਦਰ ਸਰਕਾਰ ਦੇ ਕੋਲ ਜਾ ਕੇ ਇਸ ਬਾਰੇ ਮੰਗ ਨਹੀਂ ਕੀਤੀ ਗਈ। ਹਾਲਾਂਕਿ SGPC ਇੱਕ ਸਮੇਂ ਦੇ ਉੱਤੇ ਹਾਈ ਕੋਰਟ ਤੱਕ ਦਾ ਦਰਵਾਜ਼ਾ ਖੜਕਾ ਚੁੱਕੀ ਹੈ, ਪਰ ਉਸ ਤੋਂ ਬਾਅਦ ਕੋਈ ਵੀ ਗਤੀਵਿਧੀ ਹੁੰਦੀ ਨਜ਼ਰ ਨਹੀਂ ਆਈ। ਸੌਦਾ ਸਾਧ ਦੀ ਦੁਬਾਰਾ ਪੈਰੋਲ ਹੋ ਗਈ, ਦਿੱਲੀ ਦੀਆਂ ਇਲੈਕਸ਼ਨਸ ਹੈ ਉਹਦੇ ਨਾਲ ਜੋੜਿਆ ਜਾ ਰਿਹਾ। ਔਰ ਵੱਡੀ ਗੱਲ ਇਹ ਹੈ ਕਿ ਸੌਦਾ ਸਾਧ ਨੂੰ ਇਸ ਵਾਰੀ ਸਿਰਸਾ ਜਿਹੜਾ ਮੇਨ ਹੈੱਡਕੁਆਟਰ ਕਿਹਾ ਜਾਂਦਾ ਡੇਰੇ ਦਾ, ਉੱਥੇ ਜਾਣ ਦੀ ਇਜਾਜ਼ਤ ਮਿਲ ਗਈ। ਯਾਨੀ ਕਿ ਹੌਲੀ ਹੌਲੀ ਕਰਕੇ ਸਾਰਾ ਜਿਹੜਾ ਸੌਦਾ ਸਾਧ ਦਾ ਐਪੀਸੋਡ ਹੈ ਸ਼ਾਇਦ ਉਹ ਨਾਰਮਲਾਈਜ਼ ਹੁੰਦਾ ਪਿਆ। ਪਰ ਇਹਦੇ ਵਿਚਾਲੇ ਪੰਥਕ ਜਮਾਤ ਕੁਝ ਨਹੀਂ ਕਹਿ ਰਹੀ ਕਿ 2015 ਦੇ ਵਿੱਚ ਕੀ ਹੋਇਆ ਸੀ। ਪੰਥਕ ਜਮਾਤ ਕੁਝ ਨਹੀਂ ਕਹਿ ਰਹੀ ਕਿ ਮੌੜ ਬੰਬ ਧਮਾਕਾ ਜਦੋਂ ਹੋਇਆ ਸੀ ਤੇ ਉਸ ਵੇਲੇ ਕੀ ਵਾਪਰਿਆ ਸੀ। ਪੰਥਕ ਜਮਾਤ ਬਿਲਕੁਲ ਇਹ ਨਹੀਂ ਕਹਿ ਰਹੀ ਕਿ ਬੁਰਜ ਜਵਾਹਰ ਕੇ ਵਿੱਚ ਕੀ ਹੋਇਆ ਸੀ। ਪੰਥਕ ਜਮਾਤ ਇਹ ਬਿਲਕੁਲ ਨਹੀਂ ਕਹਿ ਰਹੀ ਹੁਣ ਕਿ ਬੁਰਜ ਜਵਾਹਰ ਕੇ ਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਕੀ ਹੋਇਆ ਸੀ। ਇੱਥੇ ਆ ਕੇ ਨੁਮਾਇੰਦੇ ਚੁੱਪ ਕਿਉਂ ਨੇ, ਅਸਲ ਸਵਾਲ ਇਹ ਹੈ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।